ਜੰਮੂ ਕਸ਼ਮੀਰ ਦੇ ਵਿੱਚ ਹੋਏ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਨੂੰ ਲੈ ਕੇ ਜਿੱਥੇ ਪਾਕਿਸਤਾਨ ਦੇ ਸਾਬਕਾ ਮੰਤਰੀਆਂ ਦੀ ਇੰਡੀਆ ਦੇ ਨਾਲ ਰਲਣ ਨੂੰ ਲੈ ਕੇ ਕਈ ਵੱਡੇ ਬਿਆਨ ਸਾਹਮਣੇ ਆਉਂਦੇ ਪਏ ਆ, ਅਜਿਹੇ ਦੇ ਵਿੱਚ ਜੋ ਅੱਤਵਾਦੀਆਂ ਦੇ ਵੱਲੋਂ ਇੱਥੇ ਸੈਲਾਨੀ ਮਾਰੇ ਗਏ, ਉਹਨਾਂ ਸੈਲਾਨੀਆਂ ਦੇ ਵਿੱਚੋਂ ਇੱਕ ਨੇਵੀ ਦਾ ਲੈਫਟੀਨੈਂਟ, ਜਿਹੜਾ ਕਿ ਮਹਿਜ਼ 7 ਦਿਨ ਪਹਿਲਾਂ ਹੀ ਜਿਸ ਦਾ ਵਿਆਹ ਹੋਇਆ ਸੀ, ਕਰਨਾਲ ਦਾ ਰਹਿਣ ਵਾਲਾ ਵਿਨੇ, ਜਿਹੜਾ ਇਸ ਸ਼ਖਸ ਦਾ ਨਾਮ ਹੈ, ਉਹ ਲੈਫਟੀਨੈਂਟ ਨੇਵੀ ਦੇ ਵਿੱਚ ਸੀ। ਉਸ ਦੀ ਡੈਸਟੀਨੇਸ਼ਨ ਵੈਡਿੰਗ ਹੋਈ ਸੀ, ਪਰ ਉਸ ਤੋਂ ਬਾਅਦ ਜੋ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਨਿਕਲ ਕੇ ਸਾਹਮਣੇ ਆਉਂਦੀਆਂ ਪਈਆਂ ਨੇ, ਉਸਨੇ ਸਭ ਨੂੰ ਝੰਜੋੜ ਕੇ ਰੱਖਿਆ ਹੋਇਆ ਆ। ਇੰਨਾ ਹੀ ਨਹੀਂ, ਪਹਿਲਾਂ ਇਹ ਕਪਲ ਡੈਸਟੀਨੇਸ਼ਨ ਵੈਡਿੰਗ ਕਰਾਉਣ ਤੋਂ ਬਾਅਦ ਯੂਰਪ ਹਨੀਮੂਨ ਦੇ ਲਈ ਪਲਾਨ ਕਰਦਾ ਪਿਆ ਸੀ, ਪਰ ਐਨ ਮੌਕੇ ਤੇ ਵੀਜ਼ਾ ਨਾ ਮਿਲਣ ਦੇ ਚੱਲਦਿਆਂ ਇਹਨਾਂ ਦੇ ਵੱਲੋਂ ਜੰਮੂ ਕਸ਼ਮੀਰ ਆਉਣ ਦਾ ਫੈਸਲਾ ਕਰ ਲਿਆ, ਜਿਸ ਦੀ ਵੀਡੀਓ, ਜਿਸ ਦੀ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀ ਪਈ ਹੈ। ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਉਸ ਦੇ ਪਰਿਵਾਰ ਦੇ ਵਿੱਚ ਵਿਨੇ ਦੇ ਦਾਦਾ ਜੀ ਦੇ ਵੱਲੋਂ ਪੂਰੀ ਗੱਲਬਾਤ ਦੱਸੀ ਗਈ ਹੈ। ਜ਼ਿਕਰੇ ਖਾਸ ਹੈ ਕਿ ਇੱਕ ਪਾਸੇ ਇਸ ਪੂਰੇ ਮਾਮਲੇ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਅਲਰਟ ਜਾਰੀ ਕੀਤਾ ਹੋਇਆ ਆ। ਪੂਰਾ ਜੰਮੂ ਕਈ ਸਾਲਾਂ ਤੋਂ ਬਾਅਦ, ਕਈ ਦਹਾਕਿਆਂ ਤੋਂ ਬਾਅਦ ਪੂਰੀ ਤਰ੍ਹਾਂ ਕਸ਼ਮੀਰ ਬੰਦ ਕੀਤਾ ਹੋਇਆ ਹੈ। ਅਜਿਹੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਇਹ ਮੁੰਡਾ ਜਿਸ ਦੀ ਕਾਫੀ ਵੀਡੀਓ, ਫੋਟੋ ਵਾਇਰਲ ਹੁੰਦੀ ਪਈ ਹੈ, ਹਰਿਆਣੇ ਦੇ ਕਰਨਾਲ ਦਾ ਰਹਿਣ ਵਾਲਾ ਨੇਵੀ ਦਾ ਲੈਫਟੀਨੈਂਟ ਵਿਨੇ ਨਰਵਾਲ ਸੀ, ਜਿਹੜਾ ਕਿ 3 ਸਾਲ ਪਹਿਲਾਂ ਨੇਵੀ ਦੇ ਵਿੱਚ ਭਰਤੀ ਹੋਇਆ। ਉਸ ਦੀ 7 ਦਿਨ ਪਹਿਲਾਂ ਹੀ ਮਸੂਰੀ ਦੇ ਵਿੱਚ ਡੈਸਟੀਨੇਸ਼ਨ ਵੈਡਿੰਗ ਹੁੰਦੀ ਹੈ। ਇਸ ਤੋਂ ਬਾਅਦ ਉਸ ਦੀ ਪਤਨੀ ਜਿਹੜੀ ਹਿਮਾਂਸ਼ੀ ਹੈ, ਉਸ ਦੇ ਨਾਲ ਉਸਨੇ ਹਨੀਮੂਨ ਮਨਾਉਣ ਦੇ ਲਈ ਭਾਵੇਂ ਕਿ ਵਿਦੇਸ਼ ਦੇ ਵਿੱਚ ਜਾਣਾ ਸੀ, ਪਰ ਉਹਨਾਂ ਨੂੰ ਪਹਿਲਗਾਮ ਆਉਣਾ ਪਿਆ। ਇਸ ਮੌਕੇ ਉਸ ਦੇ ਦਾਦਾ ਹਵਾ ਸਿੰਘ ਨੇ ਦੱਸਿਆ ਕਿ ਪਹਿਲਾਂ ਵਿਨੇ ਹਿਮਾਂਸ਼ੀ ਹਨੀਮੂਨ ਮਨਾਉਣ ਦੇ ਲਈ ਯੂਰਪ ਜਾ ਰਹੇ ਸਨ, ਪਰ ਮੌਕੇ ਤੇ ਵੀਜ਼ਾ ਨਹੀਂ ਮਿਲਿਆ, ਜਿਸ ਤੋਂ ਬਾਅਦ ਉਹਨਾਂ ਨੇ ਭਰੇ ਗਲੇ ਦੇ ਨਾਲ ਕਿਹਾ, ਕਾਸ਼ ਉਸ ਦਾ ਯੂਰਪ ਦਾ ਵੀਜ਼ਾ ਲੱਗ ਜਾਂਦਾ ਤਾਂ ਪੋਤਾ ਵਿਨੇ ਅੱਜ ਸਾਡੇ ਵਿੱਚ ਹੁੰਦਾ। ਜ਼ਿਕਰੇ ਖਾਸ ਹੈ ਕਿ ਲੈਫਟੀਨੈਂਟ ਵਿਨੇ ਦਾ 8 ਦਿਨ ਬਾਅਦ 1 ਮਈ ਨੂੰ ਜਨਮ ਦਿਨ ਸੀ। ਵਿਆਹ ਤੋਂ ਬਾਅਦ ਪਹਿਲਾ ਜਨਮ ਦਿਨ ਨੂੰ ਲੈ ਕੇ ਪਰਿਵਾਰ ਦੇ ਵਿੱਚ ਗ੍ਰੈਂਡ ਪਾਰਟੀ ਪਲਾਨ ਕੀਤੀ ਜਾ ਰਹੀ ਸੀ। ਇਸ ਤੋਂ ਬਾਅਦ 3 ਮਈ ਨੂੰ ਹੀ ਉਹਨਾਂ ਦੀ ਪਤਨੀ ਦੇ ਨਾਲ ਕੋਚੀ ਡਿਊਟੀ ਤੇ ਉਹਨਾਂ ਦੀ ਪਤਨੀ ਦੇ ਵੱਲੋਂ ਮੁੜਨਾ ਸੀ, ਪਰ ਅਜਿਹੇ ਦੇ ਵਿੱਚ ਜੋ ਇਹ ਖਤਰਨਾਕ ਮੰਜ਼ਰ ਸਾਰੀ ਦੁਨੀਆ ਨੇ ਦੇਖਿਆ, ਉਸਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਆ। ਜ਼ਿਕਰੇ ਖਾਸ ਹੈ ਕਿ ਵਿਨੇ ਨਰਵਾਲ ਮੂਲ ਰੂਪ ਦੇ ਵਿੱਚ ਕਰਨਾਲ ਦੇ ਪੁਸਲੀ ਪਿੰਡ ਦਾ ਰਹਿਣ ਵਾਲਾ ਸੀ, ਪਰ 15 ਸਾਲ ਪਹਿਲਾਂ ਉਸ ਦਾ ਪਰਿਵਾਰ ਸੈਕਟਰ 7 ਦੇ ਵਿੱਚ ਆ ਕੇ ਰਹਿਣ ਲੱਗਿਆ। ਉਸ ਦੀ ਸਕੂਲਿੰਗ ਕਰਨਾਲ ਦੇ ਸੰਤ ਕਬੀਰ ਸਕੂਲ ਦੇ ਵਿੱਚ ਹੋਈ, ਜਿਸ ਤੋਂ ਬਾਅਦ ਦਿੱਲੀ ਦੇ ਵਿੱਚ ਉਸਨੇ ਬੀਟੈਕ ਕੀਤੀ। ਵਿਨੇ ਪੜ੍ਹਾਈ ਦੇ ਵਿੱਚ ਕਾਫੀ ਤੇਜ਼ ਦੱਸਿਆ ਜਾਂਦਾ। ਵਿਨੇ ਦੇ ਦਾਦਾ ਨੇ ਕਿਹਾ ਹੈ ਕਿ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਆਰਮੀ ਦੇ ਨਾਲ ਜੁੜਿਆ ਹੋਇਆ। ਮੇਰੇ ਤਾਇਆ ਜੀ ਆਰਮੀ ਦੇ ਵਿੱਚ ਸਨ। ਵਿਨੇ ਦੇ ਨਾਨਾ ਦੇ ਭਰਾ ਵੀ ਆਰਮੀ ਦੇ ਵਿੱਚ ਰਹੇ। ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਵੀ ਲੜਾਈ ਲੜੀ। ਮੇਰੇ ਭਤੀਜਾ ਵੀ ਆਰਮੀ ਦੇ ਵਿੱਚ ਹੈ। ਮੈਂ ਖੁਦ ਪਹਿਲਾਂ BSF ਦੇ ਵਿੱਚ ਰਿਹਾ। ਉੱਥੋਂ ਰਿਟਾਇਰ ਹੋਣ ਤੋਂ ਬਾਅਦ ਮੈਂ ਹਰਿਆਣਾ ਪੁਲਿਸ ਜੁਆਇਨ ਕੀਤੀ ਅਤੇ ਹੁਣ ਪੁਲਿਸ ਦੇ ਵਿੱਚ ਰਿਟਾਇਰ ਹੋ ਚੁੱਕਿਆ ਹਾਂ। ਪਰ ਅਜਿਹੇ ਦੇ ਵਿੱਚ ਜੋ ਇਹ ਦਰਦਨਾਕ ਖੌਫਨਾਕ ਮੰਜ਼ਰ ਪੂਰੇ ਦੇਸ਼ ਨੇ ਦੇਖਿਆ, ਪੂਰਾ ਦੇਸ਼ ਇਸ ਮੌਕੇ ਕਾਫੀ ਝੰਜੋੜਿਆ ਹੋਇਆ ਆ। ਦੂਸਰੇ ਪਾਸੇ ਇਸ ਮੌਕੇ ਕਸ਼ਮੀਰੀਆਂ ਦੇ ਵੱਲੋਂ ਵੀ ਕਾਫੀ ਜੋ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਪਈਆਂ ਨੇ। ਜੇਕਰ ਕਸ਼ਮੀਰ ਦੀ ਗੱਲ ਕੀਤੀ ਜਾਵੇ ਤਾਂ ਜੋ ਟੂਰਿਸਟ ਨਹੀਂ ਮੁੜੇ, ਉਸ ਤੋਂ ਬਾਅਦ ਜੋ ਉੱਥੇ ਵੱਡੇ ਪੱਧਰ ਤੇ ਸੈਲਾਨੀ ਆਉਂਦੇ ਨੇ, ਵੱਡੇ ਪੱਧਰ ਤੇ ਬਿਜ਼ਨਸ ਹੁੰਦਾ ਹੈ, ਉਹ ਪੂਰੀ ਤਰ੍ਹਾਂ ਚੌਪਟ ਹੋ ਕੇ ਰਹਿ ਗਿਆ। ਇਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਦੇ ਵੱਲੋਂ ਜਾਂ ਪ੍ਰਧਾਨ ਮੰਤਰੀ ਦੇ ਵੱਲੋਂ ਇਸ ਬਾਬਤ ਕੀ ਵੱਡਾ ਐਕਸ਼ਨ ਲਿਆ ਜਾਵੇਗਾ, ਇਸ ਤੇ ਤੁਹਾਡੀ ਕੀ ਰਾਏ ਬਣਦੀ ਹੈ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ।